ਅੰਮ੍ਰਿਤਸਰ ਹਲਕਾ ਪੱਛਮੀ ਚਾਲੀ ਫੁੱਟ ਆਜ਼ਾਦ ਰੋਡ ਛੇਹਰਟਾ ਵਿਖੇ ਕਾਂਗਰਸ ਵਾਰਡ ਪ੍ਰਧਾਨ ਪਵਨ ਕੁਮਾਰ ਦੀ ਪ੍ਰਧਾਨਗੀ ਹੇਠ ਇੱਕ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦੌਰਾਨ ਲੋੜਵੰਦ ਲੋਕਾਂ ਦਾ ਮੁਫਤ ਚੈੱਕਅਪ ਅਤੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਮੁਫਤ ਮੈਡੀਕਲ ਕੈਂਪ ਦੌਰਾਨ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਕੈਬਨਿਟ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ, ਕੌਂਸਲਰ ਵਿਕਾਸ ਸੋਨੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਰਿਬਨ ਕੱਟ ਕੇ ਮੈਡੀਕਲ ਕੈਂਪ ਦਾ ਉਦਘਾਟਨ ਕੀਤਾ। ਮੈਡੀਕਲ ਕੈਂਪ ਦੌਰਾਨ K V I welfare society ਅਤੇ ਬਿਲੀਅਨ ਹਾਰਟ ਬੀਟਿੰਗ ਫਾਊਂਡੇਸ਼ਨ ਨੇ ਬਹੁਤ ਵੱਡਾ ਸਮਰਥਨ ਦਿੱਤਾ। ਪਵਨ ਕੁਮਾਰ ਅਤੇ ਉਹਨਾਂ ਦੀ ਟੀਮ ਵੱਲੋਂ ਓਮ ਪ੍ਰਕਾਸ਼ ਸੋਨੀ ਅਤੇ ਡਾਕਟਰ ਰਾਜਕੁਮਾਰ ਵੇਰਕਾ ਨੂੰ ਸਨਮਾਨਿਤ ਵੀ ਕੀਤਾ ਗਿਆ। ਪਵਨ ਕੁਮਾਰ ਨੇ ਮੁੱਖ ਮਹਿਮਾਨਾਂ ਅਤੇ ਆਏ ਡਾਕਟਰਾਂ ਦੀ ਟੀਮ ਦਾ ਧੰਨਵਾਦ ਕੀਤਾ। ਇਸ ਮੌਕੇ ਕੌਂਸਲਰ ਪਤੀ ਧਰਮਜੀਤ ਬੌਬੀ, ਸਾਬਕਾ ਸੀਨੀਅਰ ਡਿਪਟੀ ਮੇਅਰ ਸੁਵਿੰਦਰ ਸਿੰਘ ਸ਼ਿੰਦਾ, ਅਰੁਣ ਸ਼ਰਮਾ, ਪ੍ਰਮੋਦ ਰਾਜਾ, ਮਨਜੀਤ ਸਿੰਘ, ਬਿਹਾਰੀ ਲਾਲ ਠਾਕੁਰ, ਪ੍ਰਮੋਦ ਕੁਮਾਰ, ਲਾਲਚੰਦ, ਪ੍ਰਿੰਸੀਪਲ ਕਵਲਜੀਤ ਸਿੰਘ ਵੀ ਮੌਜੂਦ ਸਨ।
ਜਦੋਂ ਹੁਕਮ ਹੋਇਆ ਸੀ ਵੈਲਫੇਅਰ ਸੁਸਾਇਟੀ ਵੱਲੋਂ, ਪਵਨ ਜੀ ਵੱਲੋਂ ਤੇ ਇਹਨਾਂ ਦੀ ਟੀਮ ਵੱਲੋਂ, ਤੇ ਮੈਂ ਵੀ ਅੱਜ ਇੱਥੇ ਆਇਆ ਤੇ ਖੁਸ਼ੀ ਹੋਈ ਆ। ਇੰਨੀ ਗਰਮੀ ਆ, ਫਿਰ ਵੀ ਇਹ ਸੇਵਾ ਕਰ ਰਹੇ। ਤੇ ਸੇਵਾ ਉਹ ਇਨਸਾਨ ਕਰਦੇ ਨੇ ਜਿਨ੍ਹਾਂ ਦੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਤੇ ਪਰਮਾਤਮਾ ਦੀ ਇਹਨਾਂ ਦੀ ਕਿਰਪਾ ਹੈ ਤੇ ਸਾਰੀ ਟੀਮ ਤਗੜੀ ਹੈ। ਮੇਰਾ ਤੇ ਇਹਨਾਂ ਨਾਲ ਅੱਜ ਦਾ ਨਹੀਂ, ਅੱਜ ਤੋਂ ਪੈਂਤੀ ਸਾਲ ਪੁਰਾਣਾ ਪਿਆਰ ਹੈ ਸਾਰਿਆਂ ਦਾ।
ਅੱਜ ਅਸੀਂ K V I Welfare Society and Billion Hearts Beating Foundation ਦੇ ਸਹਿਯੋਗ ਨਾਲ ਛੇਹਰਟਾ ਆਜ਼ਾਦ ਰੋਡ ਚਾਲੀ ਫੁੱਟ ਗਲੀ ਵਿੱਚ ਮੈਡੀਕਲ ਕੈਂਪ ਜੋ ਲਗਾਇਆ ਸੀਗਾ, ਉਹਦੇ ਵਿੱਚ ਕਾਫੀ ਸਾਡੇ ਕੋਲ ਮਰੀਜ਼ ਇੱਥੇ ਪਹੁੰਚੇ।